ਸਤਿ ਸ਼੍ਰੀ ਅਕਾਲ ਮੈਂ ਸਾਰੇ ਭਾਰਤ ਵਾਸੀਆਂ ਨੂੰ ਸਾਰੇ ਪੰਜਾਬ ਵਾਸੀਆਂ ਨੂੰ ਅੱਜ ਦੇ ਇਸ ਰਿਪਬਲਿਕ ਡੇ 2025 ਦੇ ਮੌਕੇ ਤੇ ਇਹ ਹੀ ਕਹਿਣਾ ਚਾਹਾਂਗਾ ਵੀ ਆਪਣਾ ਦੇਸ਼ ਭਗਤੀ ਜਿਹੜੀ ਹੈ ਉਹ ਸਭ ਤੋਂ ਵੱਡੀ ਭਾਵਨਾ ਹੈ ਸਾਡੇ ਸਾਰਿਆਂ ਵਾਸਤੇ ਹੁਣੀ ਵੀ ਚਾਹੀਦੀ ਹੈ ਔਰ ਨਿਰੰਤਰ ਆਪਣਾ ਆਪਣੇ ਦੇਸ਼ ਦੇ ਪ੍ਰਤੀ ਉਤਸ਼ਾਹ ਰੱਖਣ ਵਾਸਤੇ ਖਾਸ ਤੌਰ ਤੇ ਨੌਜਵਾਨਾਂ ਨੂੰ ਮੈਂ ਇਹ ਸੁਨੇਹਾ ਦੇਣਾ ਚਾਹਾਂਗਾ ਵੀ ਨਸ਼ਿਆਂ ਤੋਂ ਦੂਰ ਰਹੋ ਆਪਣੀ ਸਿਹਤ ਦਾ ਔਰ ਆਪਣੇ ਕੰਮ ਵੱਲ ਧਿਆਨ ਦੇ ਕੇ ਆਪਣੀ ਲਾਈਫ ਨੂੰ ਬਿਹਤਰ ਬਣਾਉਣ ਵੱਲ ਹਮੇਸ਼ਾ ਯਤਨ ਚੀਜ਼ ਰਹੇ ਪੰਜਾਬ ਪੁਲਿਸ 1 ਨੰਬਰ ਤੇ ਆ ਕੀ ਕਰਨੇ ਹੁਣ ਕਿਉਂ ਇਹ ਬਵਾਦਾ ਜਾ ਰਿਹਾ ਇਹਖੋ ਪੁਲਿਸ ਦਾ ਮਤਲਬ ਜੋ ਕ੍ਰਾਈਮ ਹੈ ਉਹਨੂੰ ਡਿਟੈਕਸ਼ਨ ਉਹਨੂੰ ਸੋਲਵ ਕਰਨ ਦੇ ਵਿੱਚ ਹਮੇਸ਼ਾ ਮਰਦ ਪਹਿਲਾਂ ਵੀ ਸੀ ਔਰ ਪੰਜਾਬ ਪੁਲਿਸ ਦੇਸ਼ ਦੇ ਮੋਢੀ ਜਿਹੜੇ ਮਤਲਬ ਸਰਕਲ ਪੁਲਿਸ ਫੋਰਸਸ ਦੇ ਵਿੱਚੋਂ ਇੱਕ ਹੈ ਔਰ ਬੜੇ ਕਾਬਲ ਅਫਸਰ ਨੇ ਹੁਣ ਵੀ ਸਾਡੇ ਦੇ ਕੋਲ ਸਾਰੇ ਪੰਜਾਬ ਪੁਲਿਸ ਦੇ ਵਿੱਚ ਬਟਾਲਾ ਸ਼ਹਿਰ ਦੇ ਬੜਾ ਡਿਸਟ੍ਰਿਕਟ ਦੇ ਜਿਹੜੇ ਐਸਐਸਪੀ ਨੇ ਸੁਫੇਲ ਸਾਹਿਬ ਇਹ ਵੀ ਬਹੁਤ ਕਾਬਲ ਅਫਸਰ ਨੇ ਬੜੇ ਅੱਛੇ ਤਰੀਕੇ ਨਾਲ ਇਹ ਆਪਣੇ ਜ਼ਿਲ੍ਹੇ ਨੂੰ ਚਲਾ ਰਹੇ ਨੇ So, मैं लगता कि झूठी खबर दे के पुलिस का टाइम वेस्ट करने वाल जो काम किया है किसी ने और मैं राधर सिटीजन अपील करा कि होक्स कॉल ना करी इतलाह देख अगर कोई गल है तो वो सची इतलाह थैंक यू ਅੱਜ ਬਟਾਲਾ ਵਿਖੇ ਇੱਕ ਇਵੈਂਟ ਤੇ ਉਸ ਦੇ ਮੌਕੇ ਤੇ ਜੋ ਬਟਾਲਾ ਰੌਣਕ ਦੀ ਰਸਮ ਮਦਾ ਕੀਤੀ ਗਈ ਹੈ ਤੇ ਮੈਂ ਬਤੌਰ ਐਸਡੀਐਮ ਬਟਾਲਾ ਸਾਰੇ ਬਟਾਲਾ ਵਾਸੀਆਂ ਨੂੰ ਇਹ ਪਹਿਲੀ ਲੱਖ ਲੱਖ ਵਧਾਈ ਦਿਨਣਾ ਪਹਿਲਾਂ ਪਰ ਇਹਦੇ ਨਾਲ ਹੀ ਬੇਨਤੀ ਵੀ ਕਰਨਾ ਹੈ ਕਿ ਅੱਜ ਦੇ ਦਿਨ ਨੂੰ ਅਸੀਂ ਇੱਕ ਤੋਹਈਆ ਕਰੀਏ ਕਿ ਅਸੀਂ ਇਸ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ ਹਰਾ ਭਰਾ ਬਣਾਉਣਾ ਤੇ ਵਧੀਆ ਸ਼ਹਿਰ ਬਣਾਉਣਾ ਇਦੇ ਵਾਸਤੇ ਮਿਊਨਿਸਪਲ ਕਾਰਪੋਰੇਸ਼ਨ ਪਟਾਲਾ ਦਾ ਔਰ ਪ੍ਰਸ਼ਾਸਨ ਦਾ ਸਹਿਯੋਗ ਦਿੱਤਾ ਜਾਵੇ ਐਨਕ੍ਰੋਚਮੈਂਟ ਛਡਾਈਆਂ ਜਾਣ ਆਪਣੇ ਆਪ ਹੀ ਸਫਾਈ ਰੱਖੀ ਜਾਵੇ ਔਰ ਜੋ ਅਪੀਲ ਕੀਤੀ ਗਈ ਹੈ ਸਫਾਈ ਸੰਬੰਧੀ ਤੇ ਸਰਕਾਰੀ ਮੁਲਾਜ਼ਮਾਂ ਦਾ ਸਹਿਯੋਗ ਦਿੱਤਾ ਜਾਵੇ ਤਾਂ ਕਿ ਅਸੀਂ ਰਲ ਕੇ ਇਸ ਸ਼ਹਿਰ ਨੂੰ ਵਧੀਆ ਬਣਾਈਏ ਸਾਫ਼ ਸੁਥਰਾ ਬਣਾਈਏ ਔਰ ਨੀਟ ਐਂਡ ਕਲੀਨ ਸਿਟੀ ਰੱਖੀਏ ਇਹ ਹੀ ਮੈਂ ਬੇਨਤੀ ਕਰਨਾ ਚਾਹੂੰਗਾ ਅੱਜ ਦੇ ਦਿਨ ਥੈਂਕ ਯੂ ਵੈਰੀ ਮਚ ਮੈਂ ਸਾਰੇ ਭਾਰਤ ਵਾਸੀਆਂ ਨੂੰ ਸਾਰੇ ਪੰਜਾਬ ਵਾਸੀਆਂ ਨੂੰ ਅੱਜ ਦੇ ਇਸ ਰਿਪਬਲਿਕ ਡੇ 2025 ਦੇ ਮੌਕੇ ਤੇ ਇਹ ਹੀ ਕਹਿਣਾ ਚਾਹਾਂਗਾ ਵੀ ਆਪਣਾ ਦੇਸ਼ ਭਗਤੀ ਜਿਹੜੀ ਹੈ ਉਹ ਸਭ ਤੋਂ ਵੱਡੀ ਭਾਵਨਾ ਹੈ ਸਾਡੇ ਸਾਰਿਆਂ ਵਾਸਤੇ ਹਣੀ ਵੀ ਚਾਹੀਦੀ ਹੈ ਔਰ ਨਿਰੰਤਰ ਆਪਣਾ ਆਪਣੇ ਦੇਸ਼ ਦੇ ਪ੍ਰਤੀ ਪ੍ਰਤੀਬੱਧ ਰਹਿਣ ਵਾਸਤੇ ਇਹ ਖਾਸ ਤੌਰ ਤੇ ਨੌਜਵਾਨਾਂ ਨੂੰ ਮੈਂ ਇਹ ਸੁਨੇਹਾ ਦੇਣਾ ਚਾਹਾਂਗਾ ਵੀ ਨਸ਼ਿਆਂ ਤੋਂ ਦੂਰ ਰਹੋ ਆਪਣੀ ਸਿਹਤ ਦਾ ਔਰ ਆਪਣੇ ਕੰਵਲ ਧਿਆਨ ਦੇ ਕੇ ਆਪਣੀ ਲਾਈਫ ਨੂੰ ਬਿਹਤਰ ਬਣਾਉਣ ਵੱਲ ਹਮੇਸ਼ਾ ਯਤਨਸ਼ੀਲ ਰਹਿੰਦੇ। ਪੰਜਾਬ ਪੁਲਿਸ 1 ਨੰਬਰ ਤੇ ਹੈ। ਸ਼ਹਿਰ ਤੇ ਕੀ ਕਾਰਨ ਹੈ ਹੋਰ ਕਿ ਉਹ ਬਤਾ ਚਾਹ ਰਿਹਾ। ਦੇਖੋ ਪੁਲਿਸ ਦਾ ਮਤਲਬ ਜੋ ਕ੍ਰਾਈਮ ਹੈ ਉਹਨੂੰ ਡਿਟੈਕਸ਼ਨ ਔਰ ਉਹਨੂੰ ਸੋਲਵ ਕਰਨ ਦੇ ਵਿੱਚ ਹਮੇਸ਼ਾ ਵਚਨਬੱਧ ਹੈ ਪਹਿਲਾਂ ਵੀ ਸੀ ਔਰ ਪੰਜਾਬ ਪੁਲਿਸ ਦੇਸ਼ ਦੇ ਮੋਢੀ ਜਿਹੜੇ ਮਤਲਬ ਸਰਕਲ ਪੁਲਿਸ ਫੋਰਸਸ ਦੇ ਵਿੱਚੋਂ ਇੱਕ ਹੈ। ਔਰ بڑے ਕਾਬਲ ਅਫਸਰ ਨੇ ਹੁਣ ਵੀ ਸਾਡੇ ਦੇ ਕੋਲ ਸਾਰੇ ਪੰਜਾਬ ਪੁਲਿਸ ਦੇ ਵਿੱਚ ਬਟਾਲਾ ਸ਼ਹਿਰ ਦੇ ਵਾਲਾ ਡਿਸਟ੍ਰਿਕਟ ਦੇ ਵਾਲੇ ਐਸਐਸਪੀ ਨੇ ਸੁਫੇਲ ਸਾਹਿਬ ਇਹ ਵੀ ਬਹੁਤ ਕਾਬਲ ਅਫਸਰ ਨੇ ਬੜੇ ਅੱਛੇ ਤਰੀਕੇ ਨਾਲ ਇਹ ਆਪਣੇ ਜ਼ਿਲ੍ਹੇ ਨੂੰ ਚਲਾ ਰਹੇ ਹੈ ਹਾਂ ਤਾਂ ਐਕਸੀਡੈਂਟ ਜਿਹੜਾ ਹੋਇਆ ਉਹਦੇ ਬਾਰੇ ਕੋਈ ਨਾਲ ਸਮਝੋ ਉਹ ਹੋਕਸ ਕਾਲ ਸੀ ਜੀ ਕੁਝ ਨਹੀਂ ਉਹਦੇ ਵਿੱਚੋਂ ਫਾਈਨਲੀ ਨਿਕਲਿਆ ਸੋ ਉਹਨੇ ਕਿਸੇ ਨੇ ਮੈਨੂੰ ਲੱਗਦਾ ਕਿ ਪੁਲਿਸ ਨੂੰ ਝੂਠੀ ਖਬਰ ਦੇ ਕੇ ਪੁਲਿਸ ਦਾ ਟਾਈਮ ਵੇਸਟ ਕਰਨ ਵਾਲਾ ਜਿਹੜਾ ਉਹ ਕੰਮ ਕੀਤਾ ਹੈ ਕਿਸੇ ਨੇ ਔਰ ਮੈਂ ਰਦਰ ਸਿਟੀਜ਼ਨਸ ਨੂੰ ਅਪੀਲ ਕਰਾਂਗਾ ਕਿ ਇਦਾਂ ਦੀਆਂ ਹੋਕਸ ਕਾਲ ਨਾ ਕਰਨ ਪੁਲਿਸ ਨੂੰ ਹਮੇਸ਼ਾ ਸੱਚੀ ਇਤਲਾਹ ਦੇਣ ਅਗਰ ਕੋਈ ਗੱਲ ਹੈ ਤਾਂ ਉਹ ਵੀ ਸੱਚੀ ਇਤਲਾਹ ਦੇਣ ਥੈਂਕ ਯੂ ਧੰਨਵਾਦ ਅੱਜ ਬਟਾਲਾ ਵਿਖੇ ਇੱਕ ਇਵੈਂਟ ਦੇ ਉਸ ਦੇ ਮੌਕੇ ਤੇ ਜੋ ਬਟਾਲਾ ਰੌਣਕ ਦੀ ਰਸਮ ਮਦਾ ਕੀਤੀ ਗਈ ਹੈ ਤੇ ਮੈਂ ਬਤੌਰ ਐਸਡੀਐਮ ਬਟਾਲਾ ਸਾਰੇ ਬਟਾਲਾ ਵਾਸੀਆਂ ਨੂੰ ਇਹ ਪਹਿਲੀ ਲੱਖ ਲੱਖ ਵਧਾਈ ਦਿਨਾਂ ਪਹਿਲਾਂ ਪਰ ਇਹਦੇ ਨਾਲ ਹੀ ਬੇਨਤੀ ਵੀ ਕਰਨਾ ਹੈ ਕਿ ਅੱਜ ਦੇ ਦਿਨ ਨੂੰ ਅਸੀਂ ਇੱਕ ਤਹਈਆ ਕਰੀਏ ਕਿ ਅਸੀਂ ਇਸ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ ਹਰਾ ਭਰਾ ਬਣਾਉਣਾ ਤੇ ਵਧੀਆ ਸ਼ਹਿਰ ਬਣਾਉਣਾ ਇਹਦੇ ਵਾਸਤੇ ਮਿਊਨਿਸਪਲ ਕਾਰਪੋਰੇਸ਼ਨ ਪਟਿਆਲਾ ਦਾ ਔਰ ਪ੍ਰਸ਼ਾਸਨ ਦਾ ਸਹਿਯੋਗ ਦਿੱਤਾ ਜਾਵੇ ਐਨਕ੍ਰੋਚਮੈਂਟ ਛਡਾਈਆਂ ਜਾਣ ਆਪਣੇ ਆਪ ਹੀ ਸਫਾਈ ਰੱਖੀ ਜਾਵੇ ਔਰ ਜੋ ਅਪੀਲ ਕੀਤੀ ਗਈ ਹੈ ਸਫਾਈ ਸੰਬੰਧੀ ਤੇ ਸਰਕਾਰੀ ਮੁਲਾਜ਼ਮਾਂ ਦਾ ਸਹਿਯੋਗ ਦਿੱਤਾ ਜਾਵੇ ਤਾਂ ਕਿ ਅਸੀਂ ਰਲ ਕੇ ਸ਼ਹਿਰ